ਇੱਕ ਵਾਰੀ ਜਦ ਅਸੀਂ 34 ਸੈਕਟਰ ਰਹਿੰਦੇ ਸੀ, ਇੱਕ ਬੀਬੀ ਬੀਬੀ ਜੀ ਨੂੰ ਮਿਲੀ, ਉਹਦੇ ਪੋਟਲੀਆਂ ਬੰਨੀਆਂ ਹੋਈਆਂ, ਹੱਥ ਵਿੱਚ ਛੋਟੀਆਂ ਛੋਟੀਆਂ ਰੱਖ ਕੇ ਗੁਰਦੁਆਰੇ ਨੂੰ ਲਈ ਜਾ। ਇਹ ਕਹਿੰਦੇ ਬੀਬੀ, ਕਹਿੰਦੇ ਬੜੀ ਪੋਟਲੀਆਂ ਬੰਨੀਆਂ। ਕਹਿੰਦੇ ਜੇ ਪੂਰੀ ਗੱਲ ਸੁਣਨੀ ਹੈ ਬਹਿ ਜਾਓ। ਉਹ ਖੜ ਗਿਆ, ਖੜ ਕੇ ਕਹਿਣ ਲੱਗੀ ਮੈਂ ਮਰ ਗਈ ਸੀ, ਮਰੀ ਹੋਈ ਤਾਂ ਮੈਨੂੰ ਜਦ ਲੈ ਕੇ ਤੁਰੇ ਜਮਾਂ ਦੇ ਰਸਤੇ, ਮਾਰਿਆ ਤਾਂ ਮੈਨੂੰ ਹੈ ਨਾ। ਕਹਿੰਦੀ ਮੈਂ ਜਾਂਦੀ ਹੁੰਦੀ ਸੀ ਪਹਿਲਾਂ ਵੀ, ਕੁਝ ਮਾੜਾ ਮੋਟਾ ਪਾਠ ਸਤਸੰਗ ਵੀ ਸੁਣਦੀ ਸੀ, ਪਰ ਕਹਿੰਦੇ ਜੇ ਮੈਨੂੰ ਬਹੁਤ ਪਿਆਸ ਲੱਗੀ, ਜਾਨ ਨਿਕਲਣ ਵਾਲੀ ਲੱਗੀ। ਮਹਾਰਾਜ ਕਹਿੰਦੇ ਉੱਥੇ ਇੰਨੀ ਪਿਆਸ ਲੱਗਦੀ ਹੈ ਨਾ, ਇੰਨੀ ਪਿਆਸ ਤੇ ਧੁੱਪ ਹੈ ਉਸ ਥਾਂ ਦੇ ਉੱਤੇ ਜਿਹੜੀ ਦੱਸਿਓ ਨਹੀਂ ਜਾਂਦੀ। ਜੈ ਤ੍ਰਿਖਾ ਮਨ ਤੋਂ ਜਾਇਆ ਕਰਖ ਹੈ। ਮਹਾਰਾਜ ਕਹਿੰਦੇ ਉੱਥੇ ਤ੍ਰਿਖਾ ਲੱਗਣੀ ਹੈ, ਪਿਆਸ ਲੱਗਣੀ ਹੈ। ਉੱਥੇ ਫਿਰ ਪਿਆਸ ਬੁਝਦੀ ਕਾਹਦੇ ਨਾਲ ਹੈ? ਕਹਿੰਦੇ ਜਿਹਨੇ ਨਾਮ ਜਪਿਆ ਨਾ ਉਹਨੂੰ ਅੰਮ੍ਰਿਤ ਦੀ ਵਰਖਾ ਆਉਣੀ ਸ਼ੁਰੂ ਹੋ ਜਾਂਦੀ। ਹੁਣ ਕਹਿੰਦੀ ਮੈਨੂੰ ਪਿਆਸ ਲੱਗੀ, ਮੈਂ ਕਿਹਾ ਮੈਨੂੰ ਪਿਆਸ ਲੱਗੀ ਹੋਈ ਆ, ਮੇਰੀ ਜਾਨ ਨਿਕਲਦੀ ਜਾਂਦੀ ਹੈ, ਫੁੜਕ ਫੁੜਕ ਕੇ ਗਿਰਾਂ। ਉਹ ਉਹਨਾਂ ਨੇ ਪਾਣੀ ਲਿਆ ਤਾ ਮੇਰੇ ਮੂਹਰੇ। ਕਹਿੰਦੇ ਜਿਹੜੇ ਬਰਤਨ ਨੂੰ ਹੱਥ ਲਾਵਾਂ ਸੁੱਕ ਜੇ, ਜਿਹੜੇ ਬਰਤਨ ਨੂੰ ਹੱਥ ਲਾਵਾਂ ਸੁੱਕ ਜੇ। ਕਹਿੰਦੀ ਮੈਂ ਕਿਹਾ ਭਾਈ ਇਹ ਤਾਂ ਪਾਣੀ ਮਿਲਦਾ ਨਹੀਂ। ਉਹ ਕਹਿੰਦੇ ਬੀਬੀ ਕਿਸੇ ਪਿਆਸੇ ਨੂੰ ਤਾਂ ਪਾਣੀ ਪਿਲਾਇਆ ਸੀ ਜਾਂ ਦੁਨੀਆ ਸੀ? ਅਸੀਂ ਤਾਂ ਜੇ ਘੜੇ ਰੱਖ ਦਈਏ ਨਾ ਆਪਾਂ ਵੀ ਉੱਥੇ ਰੱਖ ਦਈਏ ਵੀ ਪਿਆਸੇ ਪਾਣੀ ਪੀ ਜਾਣਗੇ, ਭੰਨ ਜਾਣਗੇ ਇੱਟਾਂ ਮਾਰ ਕੇ, ਪਿਆਉਣਾ ਤਾਂ ਕੀ ਹੈ ਕਿਸੇ ਨੂੰ, ਨਲਕਾ ਲਾ ਦੋ ਕੱਢ ਕੇ ਹੀ ਲੈ ਜਾਣਗੇ, ਪੱਟ ਕੇ ਲੈ ਜਾਣਗੇ। ਉਹਨਾਂ ਦਾ ਕੀ ਹਾਲ ਹੋਊ ਦਰਗਾਹ ਜਾ ਕੇ। ਕਹਿੰਦੇ ਪਾਣੀ ਪਿਲਾਇਆ? ਕਹਿੰਦੇ ਨਾ। ਕਹਿੰਦੇ ਫਿਰ ਇੱਥੇ ਨਹੀਂ ਮਿਲਦਾ, ਇੱਥੇ ਤਾਂ ਬੀਜਿਆ ਹੋਇਆ ਵੱਢੀ ਦਾ, ਜਿਹੜਾ ਸੰਸਾਰ 'ਚ ਬੀਜ ਕੇ ਆਈ ਹੈ ਉਹ ਵੱਢਣਾ ਪਿਆ। ਭੁੱਖ ਲੱਗੀ, ਕਹਿੰਦੀ ਮੈਂ ਦੁਹਾਈ ਮਚਾਈ ਵੀ ਮੈਂ ਤਾਂ ਮਰ ਗਈ ਭੁੱਖੀ ਹੋ ਗਈ। ਕਹਿੰਦੇ ਥਾਲੇ ਥਾਲ ਆ ਗਏ, ਬੇਅੰਤ ਕਿਸਮ ਦੇ ਖਾਣੇ, ਜਿਹੜੇ ਥਾਲ ਨੂੰ ਹੱਥ ਲਾਵਾਂ ਮੇਰੇ ਹੱਥੋਂ ਉੱਚਾ ਉੱਡ ਜਾਵੇ। ਕਹਿੰਦੇ ਮੈਂ ਕਿਹਾ ਭਾਈ ਇਹ ਤਾਂ ਹੱਥ ਨਹੀਂ ਆਉਂਦੇ। ਕਹਿੰਦੇ ਬੀਬੀ ਤਾਂ ਕਦੇ ਲੰਗਰ 'ਚ ਰਾਸ਼ਨ ਲਿਆ ਕੇ ਪਾਇਆ, ਕਦੇ ਭੁੱਖੇ ਨੂੰ ਪ੍ਰਸ਼ਾਦਾ ਛਕਾਇਆ? ਕਹਿੰਦੇ ਮੈਂ ਕਿਹਾ ਨਾ। ਕਹਿੰਦੇ ਫੇਰ ਨਹੀਂ ਮਿਲਣਾ। ਧਰਮਰਾਜ ਕੋਲ ਲੈ ਗਏ, ਦੁਖੀ ਹੋਈ ਹੋਈ ਹਾਂ ਮੈਂ। ਉੱਥੇ ਜਾਂਦੇ ਹੀ ਕਹਿੰਦੇ ਮੇਰਾ ਨਾਂ ਬੋਲਿਆ, ਕਾਗਜ਼ਾਂ 'ਚ ਕੱਢਿਆ। ਧਰਮਰਾਜ ਕਹਿੰਦਾ ਇਹ ਨਹੀਂ, ਇਹਨਾਂ ਦੇ ਪਿੱਛੇ ਜਿਹੜੀ ਪੜੋਸਣ ਆ ਉਹ ਲਿਆਉਣੀ। ਕਹਿੰਦੇ ਮੈਨੂੰ ਤਾਂ ਛੱਡ ਕੇ ਸੰਸਕਾਰ ਕਰਨ ਦੀਆਂ ਤਿਆਰੀਆਂ ਕਰਦੇ ਸੀ, ਮੇਰਾ ਪੈਰ ਹਿੱਲ ਗਿਆ। ਕਹਿੰਦੀ ਉਹਦੇ ਬਾਅਦ ਮੈਂ ਜਿਉਂਦੀ ਹੋ ਗਈ। ਤੇ ਮੈਂ ਕਿਹਾ ਵੀ ਆਪਣੇ ਪਿਛਲੀ ਪੜੋਸਣ ਮੇਰਾ ਹੀ ਨਾਂ ਹੈ ਉਹਦਾ। ਉਹ ਕਹਿੰਦੀ ਉਹ ਚੜ੍ਹਾਈ ਕਰ ਗਈ। ਜਦ ਦੇਖਿਆ ਤਾਂ ਉਧਰ ਚੀਕ ਚਿਹਾੜਾ ਪੈ ਗਿਆ।
ਕਹਿੰਦੀ ਉਦਣ ਦੀ ਭੈਣ ਜੀ ਮੈਂ ਆਹ ਸਾਰੀਆਂ ਪੋਟਲੀਆਂ ਬੰਨ੍ਹਦੀ ਹਾਂ, ਮੈਨੂੰ ਪਤਾ ਲੱਗ ਗਿਆ ਵੀ ਦਰਗਾਹ ਜਾ ਕੇ ਤਾਂ ਉਹੀ ਮਿਲਣਾ ਹੈ ਜਿਹੜਾ ਕੁਛ ਅਸੀਂ ਇੱਥੇ ਬੀਜ ਦਈਏ। ਜੇ ਖੇਤੀ ਕਰ ਲਈਏ ਨਾ ਨਾਮ ਦੀ, ਮਹਾਰਾਜ ਕਹਿੰਦੇ ਉਹ ਤਾਂ ਮੁੱਕਦੀ ਨਹੀਂ, ਜ਼ੋਰ ਲਾ ਲਓ ਜਿੰਨਾ ਲੱਗਦਾ। ਪੁੰਨਦਾਨ ਜਿਹੜੇ ਨੇ ਇਹ ਅੱਧੇ ਪਚੱਧੇ ਤਾਂ ਜਮਦੂਤ ਖਾ ਜਾਂਦੇ ਨੇ ਰਾਹ 'ਚ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਗਾਤੀ ਲੋ। ਨਿਰਮਾਣ ਕੀਰਤਨ ਗਾਵੋ ਘਰ ਤੇਗਾ। ਹੁਣ ਤੁਸੀਂ ਕੀਰਤਨ ਗਾ ਰਹੇ ਹੋ, ਕੀਰਤਨ ਸੁਣ ਰਹੇ ਹੋ, ਇਹਦਾ ਫਲ ਕਿੰਨਾ ਆਉਣਾ? ਕਈ ਕਰੋੜ ਜੱਗਾਂ ਦਾ ਫਲ ਤੁਹਾਡੇ ਨਾਲ ਬੰਨਿਆ ਜਾਊ, ਮੁੱਕਦਾ ਕਿਤੇ? ਮੁਕਾ ਕੇ ਦੇਖ ਲਓ। ਸਹਿ ਸੁਭਾਏ ਸਤਸੰਗ ਦੇ ਵਿੱਚ ਦਾ ਫਲ। ਸੋ ਕਹਿੰਦੀ ਉਸ ਦਿਨ ਦੀ ਮੈਂ ਇਹ ਕੰਮ ਕਰਦੀ ਹਾਂ, ਸਾਰਾ ਹੀ ਰਾਸ਼ਨ ਲੈ ਕੇ ਜਾ ਕੇ ਗੁਰਦੁਆਰੇ ਦਿੰਦੀ ਰਹਿੰਦੀ ਹਾਂ, ਤੇ ਐਸਾ ਨਾ ਹੋਵੇ ਮੈਂ ਉੱਥੇ ਭੁੱਖੀ ਰਹਾਂ। ਮਹਾਰਾਜ ਕਹਿੰਦੇ ਜੇ ਨਾਮ ਬੀਜ ਲਏ ਨਾ, ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨ ਬਿਰਥਾ ਸਭ ਜਾਏ। ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਹੁਣ ਨਾਮ ਬੀਜ ਲੈ, ਫਿਰ ਉੱਥੇ ਭੁੱਖ ਨਹੀਂ ਲੱਗਣੀ। ਸੋ ਮਹਾਰਾਜ ਕਹਿੰਦੇ ਮਨਮੁਖ ਜਮ ਮਗ ਪਾਇਅਨ, ਜਿਨ ਦੂਜਾ ਭਾਉ ਪਿਆਰਾ। ਜਿਹਨੇ ਜ਼ਿੰਦਗੀ ਗੁਜ਼ਾਰਤੀ ਨਾ ਪਰਮੇਸ਼ਰ ਵੱਲ ਪਿੱਠ ਕਰਕੇ, ਕਹਿੰਦੇ ਫਿਰ ਉਹਨਾਂ ਨੂੰ ਜਮਾਂ ਦੇ ਰਸਤੇ ਪਾ ਲੈਂਦੇ ਨੇ। ਫਿਰ ਉੱਥੇ ਜਾ ਕੇ ਉਹਨਾਂ ਨੂੰ ਕੁਰਸੀਆਂ ਮਿਲਦੀਆਂ, ਆਦਰ ਮਿਲਦਾ ਹੈ। ਮਹਾਰਾਜ ਕਹਿੰਦੇ ਨਾ, ਆਦਰ ਨਹੀਂ ਮਿਲਦਾ, ਉਹਨਾਂ ਨੂੰ ਬੰਨ੍ਹ ਲੈਂਦੇ ਨੇ। ਜਮਪੁਰ ਬੱਧੇ ਮਾਰੀਅਨ, ਕੋ ਸੁਣੇ ਨਾ ਪੁਕਾਰਾ। ਕੋਈ ਪੁਕਾਰ ਨਹੀਂ ਸੁਣਦਾ, ਕੋਈ ਉੱਥੇ ਆ ਕੇ ਸਹਾਇਤਾ ਨਹੀਂ ਕਰਦਾ। ਜੇ ਸਹਾਇਤਾ ਕਰਦਾ ਤਾਂ ਕੇਵਲ ਗੁਰੂ ਸਹਾਇਤਾ ਕਰਦਾ, ਤਤ ਵੇਤਾ ਮਹਾਂਪੁਰਸ਼ ਸਹਾਇਤਾ ਕਰਦਾ, ਹੋਰ ਦਾ ਤਾਂ ਹੱਥ ਹੀ ਨਹੀਂ ਪਹੁੰਚਦਾ। ਉਹਦਾ ਕਿਹਾ ਹੋਇਆ ਚੱਲਦਾ ਉੱਥੇ। ਜਾ ਕਾ ਕਿਹਾ ਦਰਗਾਹ ਚਲੈ, ਸੋ ਕਿਸ ਕੋ ਨਦਰ ਲੈ ਆਵੇ ਤਲੈ। ਇੱਕ ਵਾਰੀ ਇੱਕ ਮਹਾਤਮਾ ਹੋਏ ਜਿਨ੍ਹਾਂ ਦਾ ਨਾਮ ਭਾਈ ਜੱਲਣ ਸੀ, ਲਾਹੌਰ ਦੇ ਰਹਿਣ ਵਾਲੇ ਸੀ, ਗੁਰੂ ਛੇਵੇਂ ਪਾਤਸ਼ਾਹ ਵੇਲੇ ਸੀ। ਆਪ ਦੇ ਮਨ ਵਿੱਚ ਖਿਆਲ ਆਇਆ ਵੀ ਮੈਂ ਮਿਹਨਤ ਮਜ਼ਦੂਰੀ ਕਰਕੇ ਖਾਵਾਂ। ਦੂਰ ਚਲੇ ਗਏ ਆਪਣੇ ਇਲਾਕੇ 'ਚ ਜਿੱਥੇ ਕੋਈ ਜਾਣਦਾ ਨਹੀਂ ਸੀ, ਕਿਉਂਕਿ ਸੰਤ ਐਸੀਆਂ ਗੱਲਾਂ ਵੀ ਕਰ ਲੈਂਦੇ ਨੇ। ਬੁੱਲ੍ਹਿਆ ਉੱਥੇ ਵਸੀਏ ਜਿੱਥੇ ਸਾਰੇ ਹੀ ਅੰਨ੍ਹੇ, ਨਾ ਕੋਈ ਸਾਨੂੰ ਜਾਣੇ ਤੇ ਨਾ ਕੋਈ ਮੰਨੇ। ਜਾਣਨ ਔਰ ਮੰਨਣ ਨਾਲ ਵਿਘਨ ਪੈ ਜਾਂਦੇ ਨੇ ਸੰਤਾਂ ਨੂੰ, ਟਾਈਮ ਵੇਸਟ ਹੋਣਾ ਸ਼ੁਰੂ ਹੋ ਜਾਂਦਾ। ਸੋ ਉੱਥੇ ਜਾ ਕੇ ਮਜ਼ਦੂਰੀ ਕਰਦੇ ਰਹੇ, ਆਪਣਾ ਨਾਮ ਉੱਥੇ ਜੱਲਣ ਜੀ ਦੱਸਤਾ। ਉਹ ਬਾਬੂ ਬੜਾ ਕਰਪਟ ਸੀ, ਲੇਕਿਨ ਇਹ ਟਿਕ ਕੇ ਬੈਠੇ ਰਹਿੰਦੇ ਸੀ। ਜਦੋਂ ਉਹਨੇ ਦੇਣੀ ਮਜ਼ਦੂਰੀ, ਪਿੱਛੋਂ ਸਾਰਿਆਂ ਤੋਂ ਕਹਿਣਾ, ਆਓ ਬਾਬਾ ਜੀ, ਆਓ ਜੱਲਣ ਜੀ, ਆ ਜਾਓ, ਆ ਜਾਓ। ਥੋੜ੍ਹਾ ਜਿਹਾ ਆਦਰ ਨਾਲ ਬੁਲਾਓ। 2 ਮਹੀਨੇ ਬਾਅਦ ਬਾਬੂ ਚੜ੍ਹਾਈ ਕਰ ਗਿਆ।
ਬਾਬਾ ਜੀ ਆਪਣੀ ਸੁਰਤ 'ਚ ਬੈਠੇ ਧਰਮਖੰਡ ਦੇ ਵਿੱਚ ਸੁਰਤ ਨਾਲ ਦੇਖ ਰਹੇ ਨੇ ਜੀਵਾਂ ਦਾ ਹਾਲ ਚਾਲ। ਕੀ ਦੇਖਦੇ ਆ? ਕੂਕਾਂ ਪੈਂਦੀਆਂ ਜਾਂਦੀਆਂ, ਬਾਰ ਬਰਾਂਡੇ ਹੁਮਸ ਧੁੰਮਸ ਕੂਕਾਂ ਪਈਆਂ। ਪਛਾਣ ਲਿਆ ਵੀ ਇਹ ਤਾਂ ਸਾਡੇ ਵਾਲਾ ਬਾਬੂ ਜਾ ਰਿਹਾ। ਉਸੇ ਵੇਲੇ ਅੱਗੇ ਵਧੇ, ਕਹਿਣ ਲੱਗੇ ਤੁਸੀਂ ਇੰਨਾ ਕਿਉਂ ਮਾਰਦੇ ਹੋ ਇਸ ਨੂੰ? ਕਹਿੰਦੇ ਬਾਬਾ ਜੀ ਇਹ ਪਾਪੀ ਪੁਰਸ਼ ਹੈ। ਕਹਿੰਦੇ ਨਹੀਂ, ਇਸ ਨੇ ਇੱਕ ਪੁੰਨ ਕਰਿਆ ਜੋ ਥੋਤੋਂ ਲਿਖਣ ਤੋਂ ਰਹਿ ਗਿਆ। ਕਹਿੰਦੇ ਬਾਬਾ ਜੀ ਇਹਦੇ ਪੁੰਨ ਤਾਂ ਹੈ ਨਹੀਂ ਕੋਈ। ਕਹਿੰਦੇ ਹੈਗਾ, ਸਾਨੂੰ ਪਤਾ, ਤੁਹਾਨੂੰ ਨਹੀਂ ਪਤਾ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਜੇ ਕੋ ਜੀਉ ਕਹੇ ਉਹਨਾਂ ਕੋ ਤਿਨ ਜਮ ਕੀ ਤਲਬ ਨਾ। ਜਿਹੜਾ ਸੰਤਾਂ ਨੂੰ ਆਦਰ ਨਾਲ ਬਿਠਾ ਵੀ ਲਵੇ ਨਾ, ਥੋੜਾ ਬਹੁਤਾ ਆਦਰ ਸਤਿਕਾਰ ਕਰ ਦੇਵੇ, ਕਹਿੰਦੇ ਉਹ ਵੀ ਜਮਾਂ ਤੋਂ ਛੁੱਟ ਜਾਂਦਾ। ਕਹਿੰਦੇ ਇਹ ਤਾਂ ਮੈਨੂੰ ਜੀ ਕਹਿ ਕੇ ਬੁਲਾਉਂਦਾ ਰਿਹਾ, ਆਓ ਜੱਲਣ ਜੀ, ਆਓ ਬਾਬਾ ਜੀ, ਮਾਰਨਾ ਨਹੀਂ ਹੈ। ਧਰਮਰਾਜ ਕੋਲ ਚਲੇ ਗਏ। ਜਦ ਧਰਮਰਾਜ ਨੂੰ ਕਿਹਾ, ਧਰਮਰਾਜ ਨੇ ਬੜਾ ਅਫਸੋਸ ਕਰਿਆ ਕਿ ਬਾਬਾ ਜੀ ਭੁੱਲ ਹੋ ਗਈ ਸੀ, ਕਿਰਪਾ ਕਰੀ ਤੁਸੀਂ। ਹੁਣ ਸਹਾਇਤਾ ਹੋਰ ਮਾਂ ਪਿਓ ਤਾਂ ਕਰ ਨਾ ਸਕੇ ਉਹਦੇ ਜਿਹੜੇ ਪੈਸੇ ਖਾਂਦੇ ਸੀ, ਕੋਈ ਨਹੀਂ ਕਰ ਸਕਦਾ ਸਹਾਇਤਾ। ਸਹਾਇਤਾ ਤਾਂ ਪੂਰਨ ਪੁਰਸ਼ ਹੀ ਕਰਦਾ ਹੈ।
ਤੇਰਾ ਕੋਈ ਨਾ ਬੇਲੀ ਹੋਣਾ ਬਿਨਾਂ ਗੁਰ ਆਪਣੇ।
ਕੋਈ ਨਾ ਬੇਲੀ ਹੋਣਾ ਬਿਨਾਂ ਗੁਰ ਆਪਣੇ, ਕੋਈ ਨਾ ਬੇਲੀ ਹੋਣਾ ਬਿਨਾਂ ਗੁਰ ਆਪਣੇ। ਤੇਰਾ ਕੋਈ ਨਾ ਬੇਲੀ ਹੋਣਾ ਬਿਨਾਂ ਗੁਰ ਆਪਣੇ, ਕੋਈ ਨਾ ਬੇਲੀ ਹੋਣਾ ਬਿਨਾਂ ਗੁਰ ਆਪਣੇ।